ਆਈਲੈਟਸ ਇੱਕ ਸਭ ਤੋਂ ਪੁਰਾਣਾ ਟੈਸਟ ਹੈਗਾ। ਬਾਰਾਂ ਹਜ਼ਾਰ ਪੰਜ ਸੌ ਪਲੱਸ ਆਰਗੇਨਾਈਜੇਸ਼ਨ ਇੱਕ ਸੌ ਚਾਲੀ ਕੰਟਰੀਆਂ ਦੇ ਵਿੱਚ ਇਹਨੂੰ ਅਸੈਪਟ ਕਰਦੀ ਹੈ। ਸੋ ਮੈਂ ਬੱਚਿਆਂ ਨੂੰ ਇਹੀ ਰਿਕਮੈਂਡ ਕਰਾਂਗਾ ਕਿ ਉਹਨਾਂ ਨੇ ਜਦੋਂ ਵੀ ਆਪਣੇ ਸਟੱਡੀ ਲਈ, ਵਰਕ ਲਈ ਜਾਂ ਇਮੀਗ੍ਰੇਸ਼ਨ ਵਾਸਤੇ ਜਾਣਾ ਹੈਗਾ ਤੇ ਆਈਲੈਟਸ ਨੂੰ ਚੂਜ਼ ਕਰੋ, because ਇੱਕ ਵਾਰੀ ਉਹਨਾਂ ਨੇ ਆਈਲੈਟਸ ਕਰ ਲਈ, ਆਪਣੇ ਡਿਜ਼ਾਇਰਡ ਬੈਂਡ ਸਕੋਰ ਲੈ ਲਏ, ਤੇ ਉਹਨਾਂ ਨੂੰ ਫਿਰ ਕੋਈ ਵੀ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਡੇਲੀ TOPNEWS ਤੇ ਮੈਂ ਹਾਂ ਪੂਜਾ ਢਿੱਲੋਂ। ਜਿਵੇਂ ਕਿ ਅੱਜ ਅਸੀਂ ਪਹੁੰਚੇ ਹਾਂ ਸਟੱਡੀ ਹਾਊਸ ਆਦਮਪੁਰ ਦੇ ਵਿੱਚ, ਜਿੱਥੇ ਆਈਲੈਟਸ ਨੂੰ ਲੈ ਕੇ ਇੱਕ ਸੈਮੀਨਾਰ ਕੀਤਾ ਗਿਆ। ਤਾਂ ਸਾਡੇ ਨਾਲ ਅੱਜ ਜਲੰਧਰ ਤੋਂ ਸਾਡੇ ਮੇਨ ਗੈਸਟ ਆਏ ਹੋਏ ਨੇ, ਜਿਨ੍ਹਾਂ ਨੇ ਬੱਚਿਆਂ ਨੂੰ ਆਈਲੈਟਸ ਦੇ ਬਾਰੇ ਬਹੁਤ ਵਧੀਆ ਟ੍ਰੇਨਿੰਗ ਦਿੱਤੀ ਤੇ ਜੋ ਕੁਝ ਵੀ ਬੱਚਿਆਂ ਦੇ ਦਿਮਾਗ 'ਚ ਡਾਊਟਸ ਰਹਿੰਦੇ ਨੇ ਆਈਲੈਟਸ ਨੂੰ ਲੈ ਕੇ ਸਪੈਸ਼ਲੀ, ਉਹ ਅੱਜ ਜਲੰਧਰ ਤੋਂ ਆਏ ਪੂਰੀ ਟੀਮ ਵੱਲੋਂ ਕਲੀਅਰ ਕੀਤੇ ਗਏ। ਤੁਹਾਨੂੰ ਮਿਲਾਵਾਂਗੇ ਉਸ ਟੀਮ ਦੇ ਨਾਲ। ਸਰ, ਸਵਾਗਤ ਹੈ ਤੁਹਾਡਾ TOPNEWS 'ਚ।
Thank you ma'am for this introduction.
ਜੀ। ਜੀ।
ਮੇਰਾ ਨਾਮ ਅੰਕਿਤ ਹੈਗਾ ਤੇ ਮੈਂ ਆਈਲੈਟਸ ਟੀਮ ਨੂੰ ਰਿਪਰੈਜ਼ੈਂਟ ਕਰ ਰਿਹਾ।
ਜੀ।
ਮੈਂ ਸਭ ਸਭ ਤੋਂ ਪਹਿਲਾਂ ਸਟੱਡੀ ਹਾਊਸ ਦਾ, ਸਮੀਖਿਆ ਮੈਮ ਦਾ thank you ਕਰਨਾ ਚਾਹੁੰਦਾ ਕਿ ਉਹਨਾਂ ਨੇ ਸਾਨੂੰ ਇਹ ਓਪਰਚੁਨਿਟੀ ਦਿੱਤੀ ਕਿ ਅਸੀਂ ਡਾਇਰੈਕਟਲੀ ਬੱਚਿਆਂ ਨਾਲ ਮਿਲ ਕੇ ਉਹਨਾਂ ਦੇ ਆਈਲੈਟਸ ਨੂੰ ਲੈ ਕੇ ਜਿਹੜੇ ਅ, ਉਹਨਾਂ ਦੇ ਡਾਊਟਸ ਨੇ ਤੇ ਉਹਨਾਂ ਨੂੰ ਦੱਸ ਸਕੀਏ। ਤੇ ਮੈਂ ਇੱਥੇ ਐਡ ਆਨ ਕਰਨਾ ਚਾਹਾਂਗਾ ਕਿ ਆਈਲੈਟਸ ਇੱਕ ਇਦਾਂ ਦਾ ਪੇਪਰ ਹੈਗਾ ਆ ਜਿਹੜਾ ਕਿ ਸਿਰਫ ਬੱਚਿਆਂ ਦੇ ਬਾਹਰ ਜਾਣ ਦੇ ਸੁਪਨੇ ਨੂੰ ਸਾਕਾਰ ਨਹੀਂ ਕਰਦਾ, ਉਹਨਾਂ ਦੀ ਓਵਰਆਲ ਇੱਕ ਪਰਸਨੈਲਿਟੀ ਗਰੂਮ ਕਰਦਾ ਹੈ। ਸੋ ਆਪਾਂ ਇੰਗਲਿਸ਼ ਸਪੀਕਿੰਗ ਕੰਟਰੀ ਦੇ ਵਿੱਚ ਜਾਣਾ ਹੈਗਾ ਆ, ਉੱਥੇ ਇੰਗਲਿਸ਼ ਹੀ ਬੋਲੀ ਜਾਂਦੀ ਨਹੀਂ ਹੈਗੀ ਹੈ ਤੇ ਗਲੋਬਲੀ ਇੰਗਲਿਸ਼ ਅਸੈਪਟਡ ਹੈਗੀ ਹੈ। ਤੇ ਆਈਲੈਟਸ ਇੱਕ ਸਭ ਤੋਂ ਪੁਰਾਣਾ ਟੈਸਟ ਹੈਗਾ। ਬਾਰਾਂ ਹਜ਼ਾਰ ਪੰਜ ਸੌ ਪਲੱਸ ਆਰਗੇਨਾਈਜੇਸ਼ਨ ਇੱਕ ਸੌ ਚਾਲੀ ਕੰਟਰੀਆਂ ਦੇ ਵਿੱਚ ਇਹਨੂੰ ਅਸੈਪਟ ਕਰਦੀ ਹੈ। ਸੋ ਮੈਂ ਬੱਚਿਆਂ ਨੂੰ ਇਹੀ ਰਿਕਮੈਂਡ ਕਰਾਂਗਾ ਕਿ ਉਹਨਾਂ ਨੇ ਜਦੋਂ ਵੀ ਆਪਣੇ ਸਟੱਡੀ ਲਈ, ਵਰਕ ਲਈ ਜਾਂ ਇਮੀਗ੍ਰੇਸ਼ਨ ਵਾਸਤੇ ਜਾਣਾ ਹੈਗਾ ਤੇ ਆਈਲੈਟਸ ਨੂੰ ਚੂਜ਼ ਕਰੋ, because ਇੱਕ ਵਾਰੀ ਉਹਨਾਂ ਨੇ ਆਈਲੈਟਸ ਕਰ ਲਈ, ਆਪਣੇ ਡਿਜ਼ਾਇਰਡ ਬੈਂਡ ਸਕੋਰ ਲੈ ਲਏ, ਤੇ ਉਹਨਾਂ ਨੂੰ ਫਿਰ ਕੋਈ ਵੀ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ ਕਿ ਆਹ ਪਾਰਟਿਕੂਲਰ ਜਗ੍ਹਾ ਤੇ ਜਾਂ ਆਹ ਪਾਰਟਿਕੂਲਰ ਐਮਬੈਸੀ ਉਸ ਸਰਟੀਫਿਕੇਟ ਨੂੰ ਅਸੈਪਟ ਕਰੇਗੀ ਕਿ ਨਹੀਂ ਕਰੇਗੀ।
ਜੀ।
ਜੀ।
ਤੇ ਅੰਕਿਤ ਜੀ, ਅੱਜ ਸਟੱਡੀ ਹਾਊਸ ਦੇ ਵਿੱਚ ਤੁਸੀਂ ਸੈਮੀਨਾਰ ਲਾਇਆ, ਬੱਚਿਆਂ ਵੱਲੋਂ ਕਿੱਦਾਂ ਦਾ ਰਿਸਪੌਂਸ ਦੇਖਣ ਨੂੰ ਮਿਲਿਆ?
ਮੈਮ, ਮੈਂ ਕਾਫੀ ਅੱਜ ਹੈਪੀ ਹੈਗਾ ਇੱਥੇ ਸੈਮੀਨਾਰ ਕਰਕੇ। ਮੋਸਟਲੀ ਸਾਨੂੰ ਇੱਦਾਂ ਦਾ ਅ, ਬੱਚਿਆਂ ਵੱਲੋਂ ਰਿਸਪੌਂਸ ਮਿਲਦਾ ਨਹੀਂ, ਬਟ ਕਾਫੀ ਅੱਛੇ ਬੱਚੇ ਨੇ ਤੇ ਬਹੁਤ ਜ਼ਿਆਦਾ ਉਹਨਾਂ ਨੇ ਕੁਐਸਚਨ ਪੁੱਟ ਕੀਤੇ। ਕਾਫੀ ਸਾਰੇ ਡਾਊਟ ਸੀਗੇ ਉਹਨਾਂ ਦੇ ਦਿਮਾਗ ਦੇ ਵਿੱਚ ਟੈਸਟ ਨੂੰ ਲੈ ਕੇ, ਕਿੱਥੇ ਅਪੀਅਰ ਕਰੀਏ, ਕਿਹੜੀ ਡੇਟ ਨੂੰ ਭਰੀਏ, ਕਦੋਂ ਭਰੀਏ। ਸੋ ਮੈਂ ਉਹਨਾਂ ਨੂੰ ਕਿਹਾ ਕਿ ਜਦੋਂ ਤੁਹਾਡੀ ਪ੍ਰੋਪਰ ਤਿਆਰੀ ਹੋ ਜਾਏ, ਤੁਹਾਨੂੰ ਲੱਗੇ, ਤੁਸੀਂ ਆਪਣਾ ਟੈਸਟ ਭਰੋ। ਤੇ ਸਾਡੇ ਟੈਸਟ ਸੈਂਟਰ ਹਰ ਇੱਕ ਬੇਸਿਕ, ਮਤਲਬ ਹਰ ਇੱਕ ਡਿਸਟ੍ਰਿਕਟ ਦੇ ਵਿੱਚ ਅਵੇਲੇਬਲ ਨੇ। ਹਰ ਇੱਕ ਡਿਸਟ੍ਰਿਕਟ ਦੇ ਵਿੱਚ ਸਾਡੇ ਟੈਸਟ ਸੈਂਟਰ ਅਵੇਲੇਬਲ ਨੇ। So choose your nearest test center. ਜੋ ਵੀ ਤੁਹਾਡੇ ਲਾਗੇ ਟੈਸਟ ਸੈਂਟਰ ਹੈਗਾ ਆ, ਤੁਸੀਂ ਉਹਨੂੰ ਚੂਜ਼ ਕਰੋ ਤੇ ਆਪਣਾ ਆਈਲੈਟਸ ਬੈਂਡ ਸਕੋਰ ਲਓ ਤੇ ਆਪਣੇ ਜਿਹੜੇ ਸੁਪਨੇ ਹੈਗੇ ਉਹਨੂੰ ਸਾਕਾਰ।
ਜੀ। ਕਿ ਜੀ ਬੱਚਿਆਂ ਦੇ ਦਿਮਾਗ 'ਚ ਇੱਕ ਬੜਾ ਵੱਡਾ ਕੁਐਸਚਨ ਹੁੰਦਾ ਹੈ ਕਿ ਬਾਹਰ ਜਾਣਾ, ਤਾਂ ਕਿ ਬਾਹਰ ਜਾਣ ਲਈ ਆਈਲੈਟਸ ਕਰਨੀ ਕੰਪਲਸਰੀ ਹੈ?
ਮੈਮ, ਦੇਖੋ, ਇਹ ਇੱਕ ਟੈਸਟ ਹੈਗਾ ਆ।
ਹੂੰ
ਜਦੋਂ ਵੀ ਆਪਾਂ ਬੇਸਿਕਲੀ ਜਦੋਂ ਸਟੱਡੀ, ਵਰਕ, ਜਿੱਦਾਂ ਕਿ ਮੈਂ ਪਹਿਲਾਂ ਦੱਸਿਆ, ਸਟੱਡੀ, ਵਰਕ ਤੇ ਇਮੀਗ੍ਰੇਸ਼ਨ ਲਈ ਜਦੋਂ ਤੁਸੀਂ ਜਾਣਾ ਹੈਗਾ, ਇੱਕ ਉਹਨਾਂ ਨੇ ਬੈਂਚਮਾਰਕ ਸੈੱਟ ਕੀਤਾ ਹੋਇਆ ਆ ਕਿ ਤੁਹਾਡੇ ਇੰਗਲਿਸ਼ ਦਾ ਟੈਸਟ ਸਾਨੂੰ ਚਾਹੀਦਾ ਹੈ।
ਜੀ ਜੀ ਹੂੰ ਹੂੰ
ਤੇ ਉਹਦੇ ਵਿੱਚ ਅਸੀਂ ਇੱਥੇ ਦੱਸਦੇ ਹਾਂ ਕਿ ਆਈਲੈਟਸ ਤੁਹਾਡੀ ਕਿੱਦਾਂ ਹੈਲਪ ਕਰਦਾ।
ਹੂੰ ਜੀ ਜੀ
ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਾਰੀ ਯੂਨੀਵਰਸਿਟੀਜ਼, ਸਾਰੀ ਐਮਬੈਸੀਜ਼ ਇਹਨੂੰ ਅਸੈਪਟ ਕਰਦੀਆਂ ਨੇ। ਸੋ ਤੁਸੀਂ ਇੱਕ ਵਾਰੀ ਆਈਲੈਟਸ ਕਰ ਲਈ ਤਾਂ ਤੁਹਾਨੂੰ ਕੋਈ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈਗੀ ਕਿ ਇਸ ਕੰਟਰੀ ਦੇ ਵਿੱਚ ਮੈਨੂੰ ਅਸੈਪਟੈਂਸ ਮਿਲੇਗੀ ਜਾਂ ਨਹੀਂ ਮਿਲੇਗੀ।
ਯਾਨੀ ਕਿ ਬੈਨੀਫਿਟਸ ਨੇ ਆਈਲੈਟਸ ਕਰਨ ਦੇ।
ਹਾਂਜੀ।
ਤੇ ਇੱਕ ਹੋਰ ਅੰਕਿਤ ਜੀ, ਬਹੁਤ ਵੱਡਾ ਮੈਨੂੰ ਲੱਗਦਾ ਕਿ ਕੁਐਸਚਨ ਸਾਡੇ ਜਿੰਨੇ ਵੀ ਵਿਊਅਰਸ ਇਹ ਇੰਟਰਵਿਊ ਦੇਖ ਰਹੇ ਹਨ, ਉਹਨਾਂ ਨੂੰ ਵੀ ਅਸੀਂ ਇਹ ਬਹੁਤ ਇੰਪੋਰਟੈਂਟ ਇਨਫੋਰਮੇਸ਼ਨ ਹੈ ਜੋ ਕਿ ਇਹਨਾਂ ਦੇ ਥਰੂ ਅਸੀਂ ਦੱਸਣਾ ਚਾਹਾਂਗੇ ਕਿ ਬੱਚੇ ਦੇ ਦਿਮਾਗ 'ਚ ਹੁੰਦਾ ਕਿ ਅਸੀਂ ਆਈਲੈਟਸ ਅਸੀਂ ਜਿੱਦਾਂ ਆਦਮਪੁਰ ਦੇ ਕਿਸੇ ਵੀ ਇੰਸਟੀਚਿਊਟ ਤੋਂ ਕੀਤੀ, ਬਟ ਆਪਾਂ ਪੇਪਰ ਦੇਣ ਲਈ ਜਿੱਦਾਂ ਅੰਮ੍ਰਿਤਸਰ ਜਾ ਰਹੇ ਹਨ, ਉਹਨਾਂ ਨੂੰ ਲੱਗਦਾ ਕਿ ਉੱਥੇ ਪੇਪਰ ਈਜ਼ੀ ਹੋਊਗਾ।
ਜੀ।
ਕੀ ਐਦਾਂ ਦਾ ਵੀ ਕੁਝ ਹੁੰਦਾ ਹੈ?
ਨਹੀਂ ਮੈਮ, ਇੱਦਾਂ ਦਾ ਕੁਝ ਨਹੀਂ ਹੁੰਦਾ। ਆਈਲੈਟਸ ਇੱਕ ਇੰਟਰਨੈਸ਼ਨਲ ਲੈਵਲ ਦਾ ਟੈਸਟ ਹੈਗਾ ਆ ਤੇ ਇਹ ਇੱਕ ਸਟੈਂਡਰਡਾਈਜ਼ ਟੈਸਟ ਹੈਗਾ ਆ। ਜਿੱਥੇ ਵੀ ਤੁਹਾਡਾ ਟਾਈਮ ਜ਼ੋਨ ਸੇਮ ਹੈਗਾ, ਉੱਥੇ ਤੁਹਾਨੂੰ ਇਕੁਅਲ ਪੇਪਰ ਆਉਂਦਾ। ਸੋ ਚਾਹੇ ਤੁਸੀਂ ਅੰਮ੍ਰਿਤਸਰ ਦੇ ਹੋ,
ਯਾਨੀ ਕਿ ਕਿਤੇ ਵੀ ਦੇ ਲਓ ਤੁਸੀਂ ਪੇਪਰ, ਕੁਐਸਚਨਸ ਜੋ ਹੋਣਗੇ ਉਹ ਸੇਮ ਹੀ ਹੋਣਗੇ।
ਉਹ ਸੇਮ ਹੋਣਗੇ। ਸੋ ਇਹ ਇਹਨੂੰ ਤੁਸੀਂ ਸੌਖਾ ਜਾਂ ਔਖੇ ਦੇ ਵਿੱਚ ਪੈਰਾਮੀਟਰ ਦੇ ਵਿੱਚ ਤੁਸੀਂ ਉਹਨੂੰ ਨਾ ਮਤਲਬ ਐਗਜ਼ਾਮਿਨ ਕਰੋ। ਇਹ ਇੱਕ ਸਟੈਂਡਰਡਾਈਜ਼ ਟੈਸਟ ਹੈਗਾ ਹੈ, ਠੀਕ ਹੈ। ਤੁਹਾਡੀ ਆਪਣੀ ਤਿਆਰੀ ਹੋਣੀ ਚਾਹੀਦੀ ਹੈ। ਤੁਹਾਡੇ ਡੈਫੀਨੇਟਲੀ ਜਿਹੜੇ ਬੈਂਡ ਸਕੋਰ ਹੈ, ਜਿੰਨੇ ਵੀ ਤੁਹਾਨੂੰ ਚਾਹੀਦੇ ਨੇ, ਡੈਫੀਨੇਟਲੀ ਆਉਣਗੇ।
ਤਾਂ ਵਿਊਅਰਸ, ਇਹ ਬਹੁਤ ਵਧੀਆ ਵਧੀਆ ਇਹ ਜੋ ਇਨਫੋਰਮੇਸ਼ਨ ਸੀਗੀ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਥਰੂ ਦਿੱਤੀ ਕਿ ਕਈ ਬੱਚਿਆਂ ਦੇ ਦਿਮਾਗ 'ਚ ਬੜਾ ਵੱਡਾ ਕੁਐਸਚਨ ਹੁੰਦਾ ਸੀ ਕਿ ਉੱਥੇ ਜਾ ਕੇ ਜੇ ਅਸੀਂ ਪੇਪਰ ਦੇਵਾਂਗੇ ਤਾਂ ਸ਼ਾਇਦ ਉਹ ਕੁਐਸਚਨਸ ਈਜ਼ੀ ਆਉਣ, ਬਟ ਐਦਾਂ ਦਾ ਨਹੀਂ ਹੁੰਦਾ। ਤੁਸੀਂ ਜਿੱਥੋਂ ਆਪਣੀ ਆਈਲੈਟਸ ਕੀਤੀ ਹੋਈ ਹੈ, ਤੁਸੀਂ ਉੱਥੇ ਹੀ ਜਾ ਕੇ ਈਜ਼ੀਲੀ ਆਪਣਾ ਪੇਪਰ ਦੇ ਸਕਦੇ ਹੋ। ਤੇ ਅੰਕਿਤ ਜੀ, ਲਾਸਟ ਦੇ ਵਿੱਚ ਸਾਡੇ ਜਿਹੜੇ ਵੀ ਵਿਊਅਰਸ ਇਹ ਤੁਹਾਡਾ ਇੰਟਰਵਿਊ ਦੇਖ ਰਹੇ ਨੇ, ਉਹਨਾਂ ਨੂੰ ਜਾਂ ਜਿਹੜੇ ਵੀ ਯੂਥ ਦੇਖ ਰਹੇ ਹਨ ਜੋ ਚਾਹੁੰਦੇ ਨੇ ਅਸੀਂ ਬਾਹਰ ਜਾਣਾ ਹੈ, ਉਹਨਾਂ ਨੂੰ ਕੋਈ ਮੈਸੇਜ ਤੁਸੀਂ ਕਨਵੇ ਕਰਨਾ ਚਾਹੋਗੇ?
ਦੇਖੋ, ਮੇਰਾ ਇੱਕ ਲਾਸਟ ਇਹੀ ਮੈਸੇਜ ਹੈ ਕਿ ਤੁਸੀਂ ਆਈਲੈਟਸ ਕਰਨੀ ਹੈ ਤੇ ਤੁਸੀਂ ਆਪਣੇ ਸਟੱਡੀ ਹਾਊਸ ਦੇ ਵਿੱਚ ਆ ਕੇ ਕਰ ਸਕਦੇ ਹੋ। ਸੈਕਿੰਡ ਥਿੰਗ ਕਿ ਜਦੋਂ ਵੀ ਤੁਸੀਂ ਬਾਹਰ ਦਾ ਆਪਣਾ ਸੁਪਨਾ ਦੇਖਦੇ ਹੋ, ਚਾਹੇ ਉਹ ਸਟੱਡੀ ਦਾ ਹੈ, ਚਾਹੇ ਉਹ ਵਰਕ ਦਾ ਹੈ, ਚਾਹੇ ਉਹ ਇਮੀਗ੍ਰੇਸ਼ਨ ਦਾ ਹੈ, ਚੂਜ਼ ਆਈਲੈਟਸ, because ਜਿੱਦਾਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਇਹ ਇੱਕ ਸਿਰਫ ਟੈਸਟ ਨਹੀਂ ਹੈਗਾ, ਇਹ ਤੁਹਾਡੀ ਪਰਸਨੈਲਿਟੀ ਗਰੂਮ ਕਰਦਾ ਹੈ, ਤੁਹਾਡੀ ਕਮਿਊਨੀਕੇਸ਼ਨ ਲੈਵਲ, ਜਿਹੜਾ ਤੁਹਾਡਾ ਇੰਗਲਿਸ਼ ਕਮਿਊਨੀਕੇਸ਼ਨ ਹੈ, ਉਹਨੂੰ ਇੰਪਰੂਵ ਕਰਦਾ ਹੈ, ਤਾਂ ਕਿ ਤਾਂ ਕਿ ਤੁਹਾਨੂੰ ਆਪਣੇ ਜਿਹੜੀ ਵੀ ਇੰਗਲਿਸ਼ ਸਪੀਕਿੰਗ ਕੰਟਰੀਜ਼ ਨੇ, ਉਹਦੇ ਵਿੱਚ ਜਾ ਕੇ ਤੁਹਾਨੂੰ ਉੱਥੇ ਗੱਲਬਾਤ ਕਰਨ ਦੇ ਵਿੱਚ, ਸਮਝਣ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਨਾ ਹੋਵੇ। ਸੋ ਮੈਂ ਇਹੀ ਕਹਿਣਾ ਚਾਹਾਂਗਾ, ਜਦੋਂ ਵੀ ਤੁਸੀਂ ਆਪਣਾ ਡ੍ਰੀਮ ਦੇਖਦੇ ਹੋ ਸਟੱਡੀ, ਵਰਕ ਜਾਂ ਇਮੀਗ੍ਰੇਸ਼ਨ ਲਈ, ਚੂਜ਼ ਓਨਲੀ ਆਈਲੈਟਸ।
Thank you.
ਜੀ, ਤਾਂ ਤੁਹਾਡੇ ਸਾਰੇ ਅਸੀਂ ਦਰਸ਼ਕਾਂ ਨੂੰ, ਸਾਡੇ ਵਿਊਅਰਸ ਨੂੰ, ਸਾਡੇ ਉਹਨਾਂ ਬੱਚਿਆਂ ਨੂੰ, ਯੂਥ ਨੂੰ ਇਹੀ ਮੈਸੇਜ ਦਵਾਂਗੇ ਕਿ ਵਧੀਆ ਆਈਲੈਟਸ ਸੈਂਟਰ ਚੂਜ਼ ਕਰੋ ਤੇ ਆਪਣੇ ਸੁਪਨੇ ਪੂਰੇ ਕਰੋ। ਇੱਕ ਜੋ ਸਭ ਤੋਂ ਵੱਡਾ ਇੱਕ ਡਾਊਟ ਸੀਗਾ ਬੱਚਿਆਂ ਦੇ ਦਿਲ 'ਚ ਕਿ ਆਈਲੈਟਸ ਅਸੀਂ ਕਿੱਥੇ ਕਰੀਏ, ਤਾਂ ਸਭ ਤੋਂ ਵਧੀਆ ਸੁਜੈਸ਼ਨ ਮੈਨੂੰ ਲੱਗਦਾ ਕਿ ਅੰਕਿਤ ਜੀ ਨੇ ਤੁਹਾਨੂੰ ਦੇ ਦਿੱਤਾ ਹੈ। ਸਟੱਡੀ ਹਾਊਸ ਆਦਮਪੁਰ ਦੇ ਵਿੱਚ ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਤੇ ਆਪਣੇ ਸੁਪਨਿਆਂ ਨੂੰ ਪੂਰਾ ਕਰੋ। ਧੰਨਵਾਦ।